ਬਰਨਾਲਾ ਦੇ ਪਿੰਡ ਢਿਲਵਾਂ ਵਿੱਚ ਬੇਰੁਜ਼ਗਾਰੀ ਕਾਰਨ ਨੌਜਵਾਨ ਨੇ ਆਪਣੇ ਘਰ ਵਿੱਚ ਫਾਹਾ ਲਗਾ ਕੇ ਕੀਤੀ ਖੁਦਕੁਸ਼ੀ। ਪਰਿਵਾਰ ਦੀ ਆਰਥਿਕ ਹਾਲਤ ਦੇਖਦੇ ਹੋਏ ਪਿਛਲੇ ਕਾਫੀ ਦਿਨਾਂ ਤੋਂ ਮਾਨਸਿਕ ਤੌਰ ਤੇ ਰਹਿ ਰਿਹਾ ਸੀ ਪਰੇਸ਼ਾਨ। ਅੰਗਹੀਣ ਪਿਤਾ ਅਤੇ ਪਰਿਵਾਰ ਦੇ ਗੁਜ਼ਾਰੇ ਲਈ ਕਰਦਾ ਸੀ ਪੜ੍ਹਾਈ ਦੇ ਨਾਲ-ਨਾਲ ਮਜ਼ਦੂਰੀ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤਪਾ ਮੰਡੀ ਦੇ ਨੇੜਲੇ ਪਿੰਡ ਢਿਲਵਾਂ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਜਵਾਨ ਨੇ ਆਪਣੀ ਹੀ ਘਰ ਵਿੱਚ ਫਾਹਾ ਲਾ ਕੇ ਖੁਦਕੁਸ਼ੀ ਕਰ ਲਈ। ਮਿਲੀ ਜਾਣਕਾਰੀ ਅਨੁਸਾਰ 19 ਸਾਲਾਂ ਦੇ ਮ੍ਰਿਤਕ ਨੌਜਵਾਨ ਬਲਜਿੰਦਰ ਸਿੰਘ ਪੁੱਤਰ ਅੰਗਰੇਜ਼ ਸਿੰਘ ਉਰਫ ਕਾਲਾ, ਜੋ ਕਿ ਪਿੰਡ ਢਿਲਵਾਂ ਦਾ ਰਹਿਣ ਵਾਲਾ ਸੀ। ਮ੍ਰਿਤਕ ਨੌਜਵਾਨ ਬਲਜਿੰਦਰ ਸਿੰਘ 10ਵੀਂ ਕਲਾਸ ਪਾਸ ਕਰਨ ਤੋਂ ਬਾਅਦ ਹੀ ਪੜ੍ਹਾਈ ਦੇ ਨਾਲ-ਨਾਲ ਸਰਕਾਰੀ ਅਤੇ ਪ੍ਰਾਈਵੇਟ ਨੌਕਰੀਆਂ ਤੋਂ ਇਲਾਵਾ ਫੌਜ ਦੀ ਨੌਕਰੀ ਦੀਆਂ ਭਰਤੀਆਂ ਦੀ ਤਿਆਰੀ ਕਰ ਰਿਹਾ ਸੀ, ਪਰ ਉਹਨੂੰ ਕਿਸੇ ਪਾਸੋਂ ਵੀ ਕੋਈ ਨੌਕਰੀ ਨਹੀਂ ਮਿਲੀ, ਜਿਸ ਕਾਰਨ ਉਹ ਬੇਰੁਜ਼ਗਾਰ ਰਹਿ ਰਿਹਾ ਸੀ ਤੇ ਮਾਨਸਿਕ ਤੌਰ ਤੇ ਪਰੇਸ਼ਾਨ ਹੋਣ ਕਾਰਨ ਉਸ ਵੱਲੋਂ ਆਤਮ ਹੱਤਿਆ ਕਰ ਲਈ ਗਈ।
ਹਾਂਜੀ, ਕੱਲ੍ਹ ਮਤਲਬ ਕਿ ਉੱਥੋਂ ਥਾਣਾ ਤਪਾ ਵਿਖੇ ਇੱਕ ਫੋਨ ਮਸੂਲ ਹੋਇਆ ਸੀ ਕਿ ਬਲਜਿੰਦਰ ਸਿੰਘ ਪੁੱਤ ਅੰਗਰੇਜ਼ ਸਿੰਘ ਵਾਸੀ ਨੰਦੀ ਬਸਤੀ ਢਿੱਲਵਾਂ ਨੇ ਆਪਦੇ ਘਰ ਵਿੱਚ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਹੈ। ਜਿਸ ਸੰਬੰਧੀ ਅਸੀਂ ਮੌਕੇ 'ਤੇ ਪਹੁੰਚੇ ਸੀ ਅਤੇ ਦੇਖਿਆ ਸੀਗਾ, ਉਹਦਾ ਪਰਿਵਾਰ ਬਾਹਰ ਗਿਆ ਹੋਇਆ ਸੀਗਾ ਅਤੇ ਪਰ ਉਹ ਨੌਜਵਾਨ ਮੁੰਡੇ ਨੇ ਕਾਫੀ ਪੋਸਟਾਂ ਵਗੈਰਾ ਭਰੀਆਂ ਸੀਗੀਆਂ ਅਤੇ ਪਰ ਉਹਨੂੰ ਕੋਈ ਜੋਬ ਵਗੈਰਾ ਨਹੀਂ ਸੀ ਮਿਲੀ, ਬੇਰੁਜ਼ਗਾਰੀ ਸੀਗਾ ਅਤੇ ਘਰ ਦੀ ਹਾਲਤ ਮਾੜੀ ਸੀ, ਜਿਸ ਕਰਕੇ ਉਹਨੇ ਮਤਲਬ ਕਿ ਪੱਖੇ ਨਾਲ ਰੱਸੀ ਪਾ ਕੇ ਗਲ 'ਚ ਫਾਹਾ ਲੈ ਲਿਆ ਸੀਗਾ। ਹਾਂ, ਜਿਸ ਸੰਬੰਧੀ ਉਹਦੇ ਪਿਤਾ ਦੇ ਬਿਆਨ 'ਤੇ, ਅੰਗਰੇਜ਼ ਸਿੰਘ ਦੇ ਬਿਆਨ 'ਤੇ 194 BNSS ਦੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ ਥਾਣਾ ਤਪਾ ਵਿਖੇ ਅਤੇ ਪੋਸਟਮਾਰਟਮ ਕਰਾਈ ਜਾ ਰਹੇ ਹਾਂ ਜੀ ਅਸੀਂ। ਪੋਸਟਮਾਰਟਮ ਕਰਾਉਣ ਤੋਂ ਬਾਅਦ ਉਹਦੀ ਡੈੱਡ ਬੋਡੀ ਨੂੰ ਉਹਦੇ ਵਾਰਸਾਂ ਦੇ ਹਵਾਲੇ ਕੀਤਾ ਜਾਵੇਗਾ ਜੀ। ਸੀਗੀ ਜੀ ਕਹਾ ਮੇਰਾ ਖਿਆਲ ਆ ਉਸ ਕੋਰਸ ਐਗਜ਼ਾਮ ਦੀ ਵੈਸੇ ਤਿਆਰੀ ਕਰ ਰਿਹਾ ਸੀ ਟੈਸਟਾਂ ਦੀ।